ਫਤਿਹ ਜੀ ਜਗੜਾ ਵੀਰ ਬਜਰੰਗੇ ਹਰ ਹਰ ਮਹਾਦੇਵ ਸਾਰੇ ਲੋਕੋ ਸਾਡੀ ਵੀ ਦੇਖਣਗੇ ਸੰਦੀਪ ਥਾਪਰ ਗੋਰਾ ਲੁਧਿਆਣਾ ਦੇ ਸ਼ਹਿਰ ਦੀ ਆਵਾਜ਼ ਚੱਕਣ ਵਾਲਾ Hindu ਧਰਮ ਦੀ ਆਵਾਜ਼ ਚੱਕਣ ਵਾਲਾ ਪੰਜਾਬ ਦੇ ਹਿੱਤ ਦੀ ਗੱਲ ਕਰਨ ਵਾਲਾ ਦੇਸ਼ ਹਿੱਤ ਦੀ ਗੱਲ ਕਰਨ ਵਾਲਾ ਸੰਦੀਪ ਥਾਪਰ ਗੋਰਾ ਜਿਹਦਾ ਸਾਰੇ ਆਮ ਲੁਧਿਆਣਾ ਸ਼ਹਿਰ ਦੇ ਵਿੱਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਹਦਾ ਫਰੇ ਆਮ लुधियाना शेयर दी ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਵਿਰੋਧ ਵਿੱਚ ਸਮst ਹਿੰਦੂ ਸਟਾਨਾ ਵੱਲੋਂ ਕੱਲ ਲੁਧਿਆਣਾ ਬੰਦ ਦੀ ਕਾਲ ਦੀ ਘੋਸ਼ਣਾ ਕੀਤੀ ਜਾਂਦੀ ਹੈ ਰੱਖੋ ਤੁਹਾਡੇ ਜਨੂਸ ਚ ਲੁਧਿਆਣਾ ਵਸੇ ਦੀ ਰੋਸ਼ ਚ ਜੇ ਜੋ ਕੁਝ ਹੋਇਆ ਲੁਧਿਆਣੇ ਦੀ ਸ੍ਰੀ ਆਮ ਇੱਕ ਹਿੰਦੂ ਲੀਡਰ ਨੇ ਜਿਸ ਦਾ ਉਹ ਨਾ ਕਰਪਾਨਾ ਮਾਰ ਕੇ ਉਹਦੇ ਸਰੀਰ ਦੇ ਟੁਕੜੇ ਟੁਕੜੇ ਟੱਕ ਲਾਏ ਗਏ ਜਿਸ ਦਾ ਉਹਨਾਂ ਨੂੰ ਮਾਰਨ ਦਾ ਪ੍ਰਯਾਸ ਕੀਤਾ ਗਿਆ ਉਸ ਨੂੰ ਲੈ ਕੇ ਸਮst पूरा शहर कल लुधियाना बंद करायਗਾ ਕਿੰਨੇ ਜਿੱਥੇ ਬੰਦੀਆਂ ਤੁਹਾਡੇ ਨਾਲ ਚੱਲ ਰਹੀਆਂ ਨੇ ਔਰ ਸਾਰੇ ਮੈਡੀਕਲ ਗੂਰੇ ਥਾਪਰ ਨੂੰ ਪਿਆਰ ਕਰਦੇ ਨੇ ਇਹਨਾਂ ਨੂੰ ਪਿਆਰ ਕਰਦੇ ਨੇ लुधियाਣੇ ਵਾਲੇ ਲੋਕ ਤਾਂ ਨਹੀਂ लुधियाਣੇ ਦੀ ਹੈ ਗੈਂਗਸਟਰ लुधियाਣੇ ਦੀ ਹੈ ਗੈਂਗਸਟਰ ਬਾਦ ਹੈ ਵੀ ਚੱਲ लुधियाਣੇ ਚ ਕੀ ਨਸ਼ਾ ਹੈ ਵੀ ਚੱਲ ਠੱਡਾ ਪ੍ਰਸ਼ਾਸਕ ਹੱਥ ਹੱਥ ਤੇ ਹੱਥ ਰੱਖ ਕੇ ਬੈਠਾ ਕੌਣ ਸੁਨੇਗਾ ਆ માનਵੀ ਰਿਵਾਜ ਅਜ ਤਾਂ ਹਿੰਦੂ ਲੀਡਰ ਗੂਰੇ ਥਾਪਰ ਦਾ ਕੱਲ ਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਈ ਐਸੇ ਕੇਸ ਹੋਣੇ ਜਿੱਥੇ ਆ ਲੋਕਾਂ ਦੀ ਕੱਲ ਵੀ ਸੁਣੀ ਨੂੰ ਜਲਦੀ ਹੋਣੀ ਉਹਨੇ ਦੇ ਕਿਰਪਾਨਾ ਸਿੱਟਾ ਮਾਰੀ ਜਾਂਦੀ ਹੋਣੀ ਆ ਉਹਦੀ ਰਿਪੋਰਟ ਤੱਕ ਨਹੀਂ ਲਿਖੀ ਜਾਂਦੀ ਹੋਣੀ ਬਿਲਕੁਲ ਬਿਲਕੁਲ ਇਹ ਲਾਣਾਵਾਸੀ ਚੰਦ ਨੇ ਵੀ ਸਾਡੇ ਸ਼ਹਿਰ ਜਿਹੜਾ ਗੁੰਡਾ ਰਾਜ ਚੱਲ ਰਿਹਾ ਉਹ ਖਤਮ ਹੋਣਾ ਚਾਹੀਦਾ ਲਾਣਾਵਾਸੀ ਚੰਦ ਨੇ ਜਿਹੜਾ ਖਾਲੀਪੁਰ ਦੇ ਨਾਮ ਉੱਤੇ ਗੁੰਡਾ ਰਾਜ ਚੱਲਿਆ ਅੱਤਵਾਦ ਫਿਰਾਂ ਦੀ ਕੋਈ ਚੀਕਤੀ ਜਾਰੀ ਹੈ ਉਹ ਖਤਮ ਕੀਤਾ ਜਾਣਾ ਚਾਹੀਦਾ ਹੈ ਪਰ ਨਹੀਂ ਟਾਈਮਿੰਗ ਕਿਹੜੀ ਟਾਈਮਿੰਗ ਰਹੇਗੀ ਕਿੰਨੇ ਵਜੇ ਤੱਕ ਦੇ ਬੰਦ ਹੀ ਕੋਲ ਹੈ ਬਿਲਕੁਲ ਕੱਲ ਸਾਰਾ ਦਿਨ ਬੰਦ ਹੀ ਕੋਲ ਹੈ ਇਹਨੇ ਜੀ ਗੋਬੂ ਸਾਰੇ ਪੂਰੇ ਦਸਤੋ ਜੋਸ ਪ੍ਰਦਰਸ਼ਨ ਵੀ ਕੀਤਾ ਹੈ ਕੋਈ ਕਾਹ ਦਾ ਕੋਈ ਨਾਅਰਾ ਫੜਿਆ ਜਾਏਗਾ ਸਾਰੇ ਲੁਧਿਆਣਾ ਦੇ ਲੋਕ ਜਿਹੜੇ ਲੁਧਿਆਣਾ ਨੂੰ ਪਿਆਰ ਕਰਦੇ ਨੇ ਮੋਰੇ ਥਾਪਰ ਨੂੰ ਪਿਆਰ ਕਰਦੇ ਨੇ ਜਿਹੜੇ ਆਪਣੇ ਧਰਮ ਨੂੰ ਪਿਆਰ ਕਰਦੇ ਨੇ ਪੂਰੇ ਰੋਸ਼ਮਾਰਜ ਦੇ 10 ਬੇਸੀ ਦੀ ਮਗਰੋਂ ਜਿੱਿਕ ਲੰਘਾਂਗੇ ਲੁਧਿਆਣਾ ਬੰਦ ਕਰਾਵਾਂਗੇ ਪੂਰੇ ਰੋਸ਼ਮਾਰਜ ਕੱਢਿਆ ਜਾਊਗਾ ਜੀ ਨੰਬਰ 3 ਤੋਂ ਲੈ ਕੇ 8 ਤੱਕ ਸਰਪਰ ਸਾਹਿਬ ਇੱਕ ਬੇਨਤੀ ਹੈ ਕਿ ਰੋਸ਼ਮਾਰਜ ਜਿਹੜਾ ਉਹਨਾਂ ਦੀ ਲੰਬੀ ਆਉਂਦੀ ਹੈ ਉਹਨਾਂ ਨੂੰ ਕੱਢੋ ਤੇ ਨਿਕਲਾਂਗੇ ਕੱਲ ਲੁਧਿਆਣਾ ਬੰਦ ਕਰਾਵਾਂਗੇ ਖੂਮਬਾਰ ਨੂੰ ਸਮਤ ਹਿੰਦੂ ਫੜਰਾਂ ਦੀ ਕਾਲ ਕਰਕੇ ਪੰਜਾਬ ਬੰਦ ਵੀ ਖੋਲ ਦਿਆਂਗੇ ਮੈਂ ਦੁਕਾਨਾਂ ਆਪਣੇ ਤੋਂ ਵੀ ਬੰਦ ਕਰਵਾਉਂਗੇ ਜਾਂ ਬਿਲਕੁਲ ਅਪੀਲ ਕਰਾਂਗੇ ਸ਼ਹਿਰ ਵਸੀ ਪਿਆਰ ਕਰਦੇ ਨੇ ਮੈਂ ਕੀ ਕਹਿ ਰਿਹਾ ਹਰ ਸ਼ਹਿਰ ਵਸੀ ਚੰਦਾ ਵੀ ਮੇਰਾ ਲੁਧਿਆਣਾ ਸੁਖੀ ਰਹੇ ਮੇਰਾ ਲੁਧਿਆਣਾ ਗੁੰਡਾ ਰਹਿ ਇਸ ਰਹੇ ਮੇਰਾ ਲੁਧਿਆਣਾ ਨਸ਼ਾ ਵੀ ਸੁਖ ਰਹੇ ਕੋਈ ਨਹੀਂ ਚਾਹੁੰਦਾ ਕਿ ਸ਼ਹਿਰ ਦੀ ਜਗਾ ਜਗਾ ਲੋਕੀ ਗੁੰਡਾ ਗੱਦੀ ਕਰਨ ਕੋਈ ਨਹੀਂ ਚਾਹੁੰਦਾ ਸ਼ਹਿਰ ਦੀ ਗਲੀਆਂ ਚ ਨਸ਼ਾ ਵਿਕੇ ਕੋਈ ਨਹੀਂ ਚਾਹੁੰਦਾ ਕਿ ਸਾਡੇ ਹਿੰਦੂ ਲੀਡਰ ਤੇ ਹਮਲਾ ਹੋਵੇ कोई नहीं चाह हर बंदा चाहता भी मैं सुखी रवान मेरा परिवार सुखी देखी देखी रहा अ पट्टी बन के बैठा प्रशासन का अख से पट्टी बन के बैठा सीपी साहब तो नफरत करते हैं साहब का जय श्री राम कह रहे नफरत करते हैं सीपी साहब का ਹਰ ਹਰ ਮਹਾਦੇਵ ਦਾ ਬੋਸ਼ ਕਰਨਾ ਵੀ ਨਫ਼ਰਤ ਕਰਨੇ ਨੇ ਸੋਣਾ ਮੈਨੂੰ ਮੰਗੀ ਰਹੂਗੀ ਮੇਨ ਮਾਂਤੀ ਮੈਂ ਮੰਗਤੀ ਹੈਗੀਆ ਕਿ ਬੋਸ਼ਾਂ ਕਰਾਵੇ ਕਿ ਬੋਸ਼ਾਂ ਮੰਗ ਕੇ ਖਤਮ ਕੀਤਾ ਜਾਉਂਦਾ ਪਹਿਲਾਂ ਤਾਂ ਪਹਿਲੀ ਗੱਲ ਤਾਂ ਜਿਹਨਾਂ ਲੋਕਾਂ ਨੇ ਕਤਲਿਆਂ ਕੀਤਾ ਉਹ ਤੋਂ ਫੜੇ ਜਾਓ ਸਾਡੀ ਮੇਨ ਮੰਗ ਹੈ ਮੇਨ ਮੰਗ ਦੂਜੀ ਗੱਲ ਸਾਡੀ ਸੁਰੱਖਿਆ ਦੇ ਨਾਲ ਲੋਕਾਂ ਦੀ ਸੁਰੱਖਿਆ ਦੇ ਨਾਲ ਆਹ ਬੰਦੇ ਸੁਰੱਖਿਆ ਲਖਵਾੜ ਕਿਉਂ ਰਹੇ ਕਿਉਂ ਗੁੰਡਾ ਰਾ ਹੀ ਬਰੇ ਰਹਿ ਗਏ ਨੇ ਸ਼ਹਿਰ ਤੇ ਉਹ ਗੁੰਡਾ ਵੀ ਸਰਿਆਮ ਹੋ ਰਹੀ ਹੈ ਹੋਬਾ ਮਾ ਜਿੰਦ ਹੜੇ ਸੇ ਅਲੱਗ ਹੀ ਸਿੰਦੇ ਨੇ ਕਿਉਂ ਨਹੀਂ ਅੰਗਬੇਸ ਚ ਨੰਗਵਾੜਾ ਪਾ ਕੇ ਲੋਕ ਲੋਕਾਂ ਦਾ ਕਤਲ ਕਰਨ ਨੂੰ ਫਿਰਦੇ ਨਹੀਂ ਜੋਲੀ ਰੁਕਿਆ ਜਾਂਦਾ ਜੋ ਕਿਸੇ ਕੋਨੇ ਚ ਬੈਠ ਕੇ ਸਿਰਫ ਬਵਾਦੰਟੀ ਜਾ ਰਹੀ ਹੈ ਸੁਣਾ ਆ ਬੰਦੇ ਦੀ ਸਖਸ਼ਕੋਂ ਕਰੂਗਾ ਆ ਬੰਦੇ ਦੀ ਕੰਪਲੀਟਾਂ ਤੱਕ ਦੀ ਲਿਖੇ ਜਾਂਦੀਆਂ ਸਰ ਹਿੰਦੂ ਚੁੱਕਦੇ ਜਿਹੜੀ ਹੈ ਭਾਈ ਨੇ ਪਾਈ ਦਾ ਫੁੱਟਪਾਥ ਦੀ ਕੋਸ਼ਿਸ਼ ਕੀਤੀ ਹੈ ਤੂੰ ਤਾਂ ਸਵਾਲ ਤਾਨੂੰ ਸੀਪੀ ਸਾਹਿਬ ਨੂੰ ਕਰਨਾ ਚਾਹੀਦਾ ਜਿਹੜਾ ਕਤਲਿਆ ਹੋਇਆ ਨੰਗਬੇਸ ਚ ਹੈ ਨਾ ਉਹ ਬੰਦਾ ਜਾ ਰਿਹਾ ਹੈ ਅਖੰਡ ਪਾੜ ਦੇ ਭੋਗ ਉੱਤ ਕੇ ਆ ਗਏ ਅਖੰਡ ਪਾੜ ਦੇ ਬਾਹਰ ਨਿਕਲਦਾ ਉਹਨੂੰ ਘੇਰ ਕੇ ਸਰੇਮ ਕਿਰਪਾਨਾਂ ਮਾਰੀਏ ਇੱਕ ਦੂਜੇ ਨਾਲ ਕਿਹੜੇ ਮੈਂ ਖੱਟਾ ਵੜਦਿਓ ਸੱਪਰ ਸਾਹਿਬ ਕੀ ਕਹ ਰਹੇ ਨੇ ਕਿ ਪਹਿਲਾਂ ਮੇਰੇ ਹੱੱਥ ਦਾ ਵੜਦਿਓ ਉਹ ਤੋਂ ਦਾ ਕਲ ਥਾਪਰ ਸਾਹਿਬ ਵੀ ਸਾਡੇ ਨਾਲ ਲੁਧਿਆਣਾ ਸ਼ਹਿਰ ਬੰਦ ਕਰਾਂਗੇ ਅਸੀਂ ਕੀ ਕਰਦੇ ਕੰਗਿਆ ਤੇ ਬਿਠਾ ਕੇ ਜੀ ਪਤਾ ਤੂੰ ਵੀ ਸਾਫਰਪੁਰੋਂ ਜਿਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਗੁੰਡੇ ਦੇ ਸਾਹਮਣੇ ਸ਼ਹਿਰ ਬੰਦ ਕਰਨਾ ਪਿਆ ਤੇ ਤੁਹਾਨੂੰ ਕੀ ਕਰਾਂਗੇ ਅੱਜ ਦੇਖੋ ਅਗਰ ਤੁਸੀਂ ਕਾਹਨੂੰ ਵੀ ਤੁਹਾਡੇ ਬੱਚੇ ਦੇ ਨਾਲ ਹਾਲਾ ਹੋਵੇ ਅਗਰ ਤੁਸੀਂ ਚਾਹੋ ਵੀ ਤੁਹਾਡੇ ਬੱਚੇ ਦੀ ਲਾਹਣਾ ਤੋੜੀ ਜਾਵੇ ਤੇ ਤੁਸੀਂ ਚਾਹੋ ਤੁਹਾਡੇ ਬੱਚੇ ਨੂੰ ਬੋਲੀ ਨਾਲ ਵੀ ਮਾਰ ਸਕੇ ਤਾਂ ਆਓ ਮਿਲ ਕੇ ਆਪਣੀ ਆਵਾਜ਼ ਬੁਲੰਦ ਕਰੀਏ ਲੁਧਿਆਣਾ ਨੂੰ ਸ਼ਹਿਰ ਤੋਂ ਗੁੰਡਾਗਰਦੀ ਤੋਂ ਮੁਕਤ ਕਰੀਏ ਜੇ ਕਰਾਂ ਪੀਰ ਬਈ ਬੰਗਾਂ